ਰੁਪਿੰਦਰ ਬਾਈ ਨੂੰ ਖੁਦ ਨਹੀਂ ਪਤਾ ਸੀਗਾ ਵੀ ਮੇਰਾ ਸਨਮਾਨ ਹੋਣਾ ਹੈ।
ਸਹੀ ਗੱਲ ਹੈ।
ਰੁਪਿੰਦਰ ਬਾਈ ਨੂੰ ਖੁਦ ਨਹੀਂ ਪਤਾ ਸੀ ਮੇਰਾ ਸਨਮਾਨ ਹੋਣਾ ਹੈ। ਉਧਰੋਂ ਤਾਂ ਬਾਈ ਹੁਣੇ ਨੇ ਪੋਸਟਰ ਲਾਂਚ ਕਰਤਾ, ਉਧਰੋਂ ਕਿਸੇ ਨੇ ਐਡ ਚੱਲਦੀ ਦੇਖ ਲਈ ਵੀ ਹੁਣ 5 ਡੋਰ ਆਉਣ ਲੱਗੀ ਹੈ ਜਿਹੜੀ Thar ਗੱਡੀ ਹੈ। ਫਿਰ ਬਾਈ ਹੋਣੀ ਕਹਿੰਦੇ ਵੀ ਹੁਣ ਇੱਕ ਵਾਰੀ ਐਲਾਨ ਤਾਂ ਕਰਤਾ ਵੀ ਤੈਨੂੰ ਕਿਸ਼ਨਪੁਰੇ ਗੱਡੀ ਦੇਣੀ ਦੇਣੀ ਹੈ। ਰੁਪਿੰਦਰ, ਤੈਨੂੰ ਰਾਸ਼ੀ ਜਿਹੜੀ ਹੈ, ਜਿੰਨੀ ਵੀ ਰਾਸ਼ੀ ਹੈ, 20 ਲੱਖ ਹੈ, 25 ਲੱਖ ਹੈ, 30 ਲੱਖ ਹੈ, ਉਹ Thar ਗੱਡੀ, ਰੌਕਸ ਗੱਡੀ ਦੀ ਰਾਸ਼ੀ ਜਿਹੜੀ ਹੈ ਉਹ ਤੈਨੂੰ ਕਿਸ਼ਨਪੁਰੇ ਦੇ ਮੇਲੇ ਤੇ ਦੇ ਦਿੱਤੀ ਜਾਵੇਗੀ। ਉਹ ਗੱਡੀ ਬੁੱਕ ਹੋ ਗਈ ਆ, ਉਹ ਗੱਡੀ ਅਕਤੂਬਰ ਮਹੀਨੇ ਲਾਸਟ ਦੇ ਵਿੱਚ ਸਾਨੂੰ ਮਿਲ ਜਾਣੀ ਹੈ। ਤੇ ਜਦੋਂ ਗੱਡੀ ਮਿਲ ਗਈ ਰੌਕਸ 5 ਸੀਟਰ, ਉਹ ਰੁਪਿੰਦਰ ਦੇ ਘਰੇ ਗੱਡੀ ਪਹੁੰਚਦੀ ਕਰ ਦਿੱਤੀ ਜਾਵੇਗੀ। ਇੱਕ ਵਾਰੀ ਤਾੜੀ ਮਾਰੋ ਯਾਰ ਖੁੱਲ ਕੇ ਮੁੰਡੇ ਦੇ ਲਈ।
ਜ਼ੋਰਦਾਰ ਤਾੜੀਆਂ।
ਇਹਨੂੰ ਪਤਾ ਵੀ ਨਹੀਂ ਸੀਗਾ ਵੀ ਮੈਨੂੰ ਐਡੀ ਵੱਡੀ ਗੱਡੀ ਮਿਲਣੀ ਹੈ। ਉਹ ਗੱਡੀ ਕਾਹਤੋਂ ਹੈ? ਇਹ ਚੰਗੇ ਬੋਲਾਂ ਕਰਕੇ ਆ। ਪਰ ਜੋ ਰੁਪਿੰਦਰ ਨੇ ਆਪਣੇ ਤਨ ਤੇ ਦਿੱਲੀ ਰਹਿ ਕੇ ਹੰਢਾਇਆ, ਉਹਦੇ ਲਈ ਇਹ ਵੱਡਾ ਸਨਮਾਨ ਹੈ। ਇਹ ਮਿੱਠੇ ਬੋਲਾਂ ਕਰਕੇ ਸਨਮਾਨ ਹੈ, ਰਣਜੀਤ ਸਿੰਘ ਸਿੱਧੂ ਦੇ ਬੇਟੇ ਦਾ ਸਨਮਾਨ ਹੈ। ਇਹ ਤੇ ਇੱਕ ਗੱਲ ਕਹਿੰਦਾ ਹੁੰਦਾ ਹੈ ਵੀ ਕਮੈਂਟਰੀ 'ਚ ਆਵਾਜ਼ ਭਾਰੀ ਚੱਲਦੀ ਆ, ਤੇ ਜਲਾਲ ਵਾਲੇ ਨੇ ਜਦੋਂ ਕੀਤਾ, ਪਤੰਦਰ ਨੇ ਉਲਟੀ ਕੀਤਾ ਹੈ। ਉਹਨੇ ਮਿੱਠੀ ਆਵਾਜ਼, ਉਹਨੇ ਪਤਲੀ ਆਵਾਜ਼ ਰਾਹੀਂ ਦੁਨੀਆ ਦੇ ਦਿਲਾਂ ਦੇ ਰਾਜ ਕੀਤਾ ਹੈ। ਤੇ ਜਦੋਂ ਜਲਾਲ ਵਾਲਾ ਬੋਲਦਾ, ਐਂ ਲੱਗਦਾ ਜਿਵੇਂ ਫਰੋਜ਼ ਖਾਨ ਗਾਉਂਦਾ ਹੁੰਦਾ। ਉਹ ਦਿਲੋਂ ਧੰਨਵਾਦ ਆ ਭਰਾ ਦਾ, ਉਹ ਦਿਲੋਂ ਦੁਆਵਾਂ ਨੇ ਸਿੱਧੂਆਂ ਦੇ ਮੁੰਡੇ ਰੁਪਿੰਦਰ ਦੇ ਲਈ ਅੱਜ ਬਹੁਤ ਵੱਡਾ ਸਨਮਾਨ rupinder Jalal ਦਾ ਉਹ ਧਰਤੀ ਤੇ ਕੀਤਾ ਗਿਆ ਹੈ। ਗੱਡੀ ਜਿੱਥੇ ਮਰਜ਼ੀ ਮਿਲੇ ਹੁਣ Thar ਉਹਦੇ ਘਰੇ ਜਾਊਗੀ। ਕਿਸ਼ਨਪੁਰੇ ਵਾਲੇ ਇਹ ਗੱਲ ਵੱਜਿਆ ਕਰਨੀ ਹੈ ਵੀ Thar ਮਿਲੀ ਕਿੱਥੇ? ਕਿਸ਼ਨਪੁਰੇ ਮਿਲੀ ਹੈ, ਜਿੱਥੇ ਰਹੇਗੀ ਵੱਜੇਗੀ ਸਾਡੀ ਵਾਲੀ, ਪੱਕੀ ਮੋਹਰ ਲਾਤੀ ਜੱਟ ਨੇ। ਉੱਥੇ ਕਿਸ਼ਨਪੁਰੇ ਵੱਜਿਆ ਕਰਨੀ ਗੱਡੀ ਕਿ ਜਿੱਥੇ ਰਹੇਗੀ ਵੱਜੇਗੀ ਸਾਡੇ ਵਾਲੀ, ਪੱਕੀ ਮੋਹਰ ਲਾਤੀ ਜੱਟ ਨੇ। ਇਹ Thar ਇਹ ਤਾਂ ਕਿਸ਼ਨਪੁਰੇ ਵੱਜੀ ਮਿਲੀ ਵੱਜਿਆ ਕਰਨੀ ਹੈ ਵੀ ਜਲਾਲ ਵਾਲੇ ਨੂੰ Thar ਮਿਲੀ, ਕਿਸ਼ਨਪੁਰੇ ਮਿਲੀ ਹੈ। ਰੁਪਿੰਦਰ ਵੀਰ ਦਾ ਮੈਂ ਧੰਨਵਾਦ ਕਰਦਾ, ਮੁਬਾਰਕਬਾਦ ਹੈ। ਇਹ ਸਨਮਾਨ ਨਿੱਤ ਨਿੱਤ ਨਹੀਂ ਮਿਲਦੇ, ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਨਹੀਂ ਦਿੰਦੀਆਂ। ਮੈਂ ਰੁਪਿੰਦਰ ਵੀਰ ਨੂੰ ਮਾਈਕ ਦੇਵਾਂਗਾ ਤੇ ਬੇਨਤੀ ਕਰਾਂਗਾ ਵੀ ਧੰਨਵਾਦ ਕਰੋ।
ਸਭ ਤੋਂ ਪਹਿਲਾਂ ਤਾਂ ਗੱਜ ਕੇ ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਮੇਰਾ ਇਹ ਸਨਮਾਨ ਜਿਹੜਾ ਕਿਸ਼ਨਪੁਰੇ ਦੇ ਟੂਰਨਾਮੈਂਟ ਤੇ ਹੋਇਆ। ਅਸੀਂ ਛੋਟੇ ਹੁੰਦੇ ਸੀ ਤੇ ਕਿਸ਼ਨਪੁਰੇ ਦੇ ਟੂਰਨਾਮੈਂਟ ਦਾ ਨਾਂ ਸੁਣਦੇ ਸੀਗੇ ਯਾਰ ਵੀ ਐਡਾ ਇਕੱਠ ਹੁੰਦਾ, ਐਡੀਆਂ ਟੀਮਾਂ ਆਉਂਦੀਆਂ, ਇੰਨਾ ਤਕੜਾ ਟੂਰਨਾਮੈਂਟ ਅੱਜ ਤੱਕ ਬਰਕਰਾਰ ਆ। ਪਰ ਅੱਜ ਮੈਨੂੰ ਸੱਚੀ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਮੇਰਾ ਕਿਸ਼ਨਪੁਰੇ ਦੇ ਵੱਡੇ ਮੇਲੇ ਤੇ ਸਨਮਾਨ ਹੋਇਆ। ਇਹ ਵੱਡੇ ਮੇਲੇ ਨੇ, ਚਾਹੇ ਭਿੰਡਰਾਂ ਦਾ, ਉੱਥੇ ਵੀ ਬਾਈ ਬਲਜਿੰਦਰੇ ਹੋਣੀ ਸਨਮਾਨ ਬਖਸ਼ਦੇ ਆ। ਅੱਜ ਸਾਡੇ ਭਰਾ ਬਾਈ ਕਰਮਪਾਲ ਸਿੱਧੂ, ਸ਼ਿਵਾ ਕੈਨੇਡਾ ਸਾਡਾ ਵੀਰ, ਬਾਈ ਮੇਜਰ ਹੋਣੀ, ਗੁਰਕੀਰਤ ਹੋਣੀ, ਜਸਪ੍ਰੀਤ ਹੋਣੀ, ਸਾਰੇ ਭਰਾ ਰਮਨ ਹੋਣੀ, ਜਿੰਨੇ ਵੀ ਮੇਰੇ ਵੀਰ ਕੈਲਗਰੀ ਦੇ ਵਿੱਚ ਬੈਠੇ, ਜਿਨ੍ਹਾਂ ਨੇ ਇਹ ਸੋਚਿਆ। ਮੈਨੂੰ ਸੱਚੀ ਨਹੀਂ ਸੀ ਪਤਾ ਵੀ ਇਹ, ਮੈਂ ਬੈਲਜੀਅਮ ਦੇ ਵਿੱਚ ਸੁੱਤਾ ਪਿਆ ਸੀ, ਸਵੇਰੇ ਮੈਨੂੰ ਵਧਾਈਆਂ ਦੇ ਤੇ ਮੈਨੂੰ ਪੋਸਟਰ ਤੋਂ ਪਤਾ ਲੱਗਿਆ ਵੀ ਮੇਰਾ ਸਨਮਾਨ ਹੋਣਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਬੱਡੀ ਦੇ ਖਿਡਾਰੀਆਂ ਨੂੰ ਵੀ, ਕਮੈਂਟੇਟਰਾਂ ਨੂੰ ਵੀ, ਕਿਉਂਕਿ ਆਪਾਂ ਫੀਲਡ ਦੇ ਵਿੱਚ ਜਦੋਂ ਖੇਡਦੇ ਆ, ਆਪਾਂ ਕਮੈਂਟਰੀ ਕਰਦੇ ਆ ਤੇ ਆਪਾਂ ਨੂੰ ਪਿਆਰ ਸਤਿਕਾਰ ਜਿਹੜਾ ਬਣਾਉਣਾ ਚਾਹੀਦਾ। ਤੇ ਮੇਰਾ ਉਹਨਾਂ ਸਾਰੀਆਂ ਸਤਿਕਾਰਤ ਰੂਹਾਂ ਦੇ ਨਾਲ ਜਿਨ੍ਹਾਂ ਨੇ ਇਹ ਮਾਣ ਸਨਮਾਨ ਕੀਤਾ, ਮੇਰਾ ਦਿਲੀ ਹਰ ਇੱਕ ਬੰਦੇ ਨਾਲ ਰਿਸ਼ਤਾ। ਸਾਰੇ ਭਰਾ ਤੁਸੀਂ ਖੜੇ ਹੋ ਕਬੱਡੀ ਦੇ ਨਾਲ ਇੱਕ ਭਾਵਨਾ ਦੇ ਨਾਲ ਲੱਗੇ ਹੋਏ ਆ। ਸੱਚੇ ਪਾਤਸ਼ਾਹ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਸੋ ਕਬੱਡੀ ਨੂੰ ਆਪਾਂ ਇਸੇ ਤਰ੍ਹਾਂ ਅੱਗੇ ਲੈ ਕੇ ਜਾਈਏ ਔਰ ਕਬੱਡੀ ਨੂੰ ਆਪਾਂ ਹਨੇਰੇ ਤੋਂ ਦੂਰ ਕਰੀਏ। ਇਹਦੇ ਵਿੱਚੋਂ ਸਾਰਿਆਂ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਬੱਡੀ ਦੇ ਖਿਡਾਰੀਆਂ ਨੂੰ ਵੀ ਆਪਾਂ ਸਮੇਂ ਸਿਰ ਆਈਏ, ਕਿਉਂਕਿ ਜਦੋਂ ਆਪਾਂ ਸਮੇਂ ਸਿਰ ਤਾਂ ਜਦੋਂ ਕਮੇਟੀਆਂ ਨੂੰ ਆਪਣੇ ਅਸੂਲਾਂ ਤੋਂ ਥੋੜਾ ਜਿਹਾ ਪਿੱਛੇ ਹਟਣਾ ਪੈਂਦਾ ਵੀ ਬੰਦਾ ਘਰੇ ਆਇਆ ਤਾਂ ਕੋਈ ਮੋੜਿਆ ਵੀ ਨਹੀਂ ਜਾਂਦਾ। ਸੋ ਸਤਿਕਾਰ ਆ ਤੁਹਾਡਾ ਸਾਰਿਆਂ ਦਾ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਮੈਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਇੰਨਾ ਪਿਆਰ ਕੀਤਾ। ਜਦੋਂ ਵੀ ਪੋਸਟਰ ਆਇਆ ਤਾਂ ਇੰਨਾ ਕੁ ਤੁਸੀਂ ਵਾਇਰਲ ਕੀਤਾ ਵੀ ਐਦਾਂ ਲੱਗਦਾ ਸੀਗਾ ਵੀ ਜਿਵੇਂ ਤੁਹਾਡਾ ਹੀ ਸਾਰਿਆਂ ਦਾ ਸਨਮਾਨ ਹੋ ਰਿਹਾ ਹੋਵੇ। ਸੋ ਇਹ ਸਨਮਾਨ ਵਾਕਈ ਸੰਗਤ ਦਾ ਸਨਮਾਨ ਆ। ਸੋ ਰੁਪਿੰਦਰ ਤਾਂ ਕੁਛ ਵੀ ਨਹੀਂਗਾ, ਰੁਪਿੰਦਰ ਤਾਂ ਤੁਹਾਡੇ ਸਾਰਿਆਂ ਦੇ ਚਰਨਾਂ ਦੀ ਧੂੜ ਆ ਤੇ ਹਮੇਸ਼ਾ ਚਰਨਾਂ ਦੀ ਧੂੜ ਬਣ ਕੇ ਹੀ ਰਹੂਗਾ। ਮੈਂ ਯੂਰਪ ਤੋਂ ਸਵੇਰੇ ਹੀ ਆਇਆ ਸੀ, ਨੀਂਦਰਾ ਵੀ ਬਹੁਤ ਸੀਗਾ, ਰਸਤੇ 'ਚ ਮੀਂਹ ਮੂੰਹ ਪੈਂਦਾ ਸੀਗਾ, ਪਰ ਮੈਂ ਕਿਹਾ ਵੀ ਬੇਸ਼ੱਕ ਲੇਟ ਹੋ ਗਿਆ ਪਰ ਮਾਫੀ ਮੰਗ ਲਾਂਗੇ। ਯੂਰਪ ਦੀ ਸੰਗਤ ਨੇ ਵੀ ਬਹੁਤ ਸਤਿਕਾਰ ਬਖਸ਼ਿਆ, ਤੁਸੀਂ ਪੰਜਾਬ ਵਾਲਿਆਂ ਨੇ ਪੂਰੀ ਦੁਨੀਆ ਦੇ ਵਿੱਚ ਪਿਆਰ ਕਰਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੈਕਾਰਾ ਪੰਜਾਬ ਪੰਜਾਬੀਅਤ ਦੇ ਲਈ ਬੋਲੇ ਸੋ ਨਿਹਾਲ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਕਬੱਡੀ ਨੂੰ ਆਪਾਂ ਕੰਟੀਨਿਊ ਕਰ ਦਈਏ ਜੀ। ਬਹੁਤ ਸਤਿਕਾਰ,
ਬਹੁਤ ਬਹੁਤ ਧੰਨਵਾਦ।
ਕਬੱਡੀ ਦੀਆਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।